ਹਾਂਜੀ, ਅੱਜ ਆਪਾਂ ਸਾਰੇ ਸੂਟਾਂ ਤੇ ਹੈਵੀ ਡਿਸਕਾਊਂਟ ਲੈ ਕੇ ਆਏ ਹਾਂ। ਜੋ ਵੀ ਤੁਸੀਂ ਇਸ ਵੀਡੀਓ ਵਿੱਚ ਸੂਟ ਦੇਖੋਗੇ, ਹਰ ਇੱਕ ਸੂਟ ਤੇ ਤੁਹਾਨੂੰ ਆਫਰ ਮਿਲੇਗੀ ਤੇ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਤੇ ਬਹੁਤ ਹੀ ਘੱਟ ਪ੍ਰਾਈਸ ਤੇ ਸੂਟ ਆਏ ਹੋਏ ਨੇ, ਡਿਸਕਾਊਂਟ, ਹੈਵੀ ਡਿਸਕਾਊਂਟ ਆ। ਸੋ ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲਓ ਤੇ WhatsApp number ਆਪਣਾ ਸਕਰੀਨ ਤੇ ਦਿੱਤਾ ਹੋਇਆ, ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਇਹਨਾਂ ਸੂਟਾਂ ਤੇ ਬਹੁਤ ਜ਼ਿਆਦਾ ਹੈਵੀ ਡਿਸਕਾਊਂਟ ਹੈ। ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਪਾਕਿਸਤਾਨੀ ਡਿਜ਼ਾਈਨਰ ਕਟ ਵਰਕ ਦੇ ਨਾਲ ਬਾਟਮ ਮਿਲੇਗਾ। ਇੱਕ ਅੱਸੀ ਵੱਡੇ ਪਨੇ ਵਿੱਚ ਸ਼ਰਟ ਅਤੇ ਨਾਲ ਇਸ ਦੇ ਦੋ ਮੀਟਰ ਦੀ ਬਾਟਮ ਹੈ। ਇੱਕ ਸੂਟ ਦਾ ਪ੍ਰਾਈਸ ਚਾਰ ਸੌ ਪੰਜਾਹ, ਓਨਲੀ ਚਾਰ ਸੌ ਪੰਜਾਹ ਇੱਕ ਸੂਟ ਦਾ ਪ੍ਰਾਈਸ ਆ। ਜੇ ਤੁਸੀਂ ਇਹਨਾਂ ਵਿੱਚੋਂ ਦੋ ਬਾਏ ਕਰੋਗੇ ਤਾਂ ਅੱਠ ਸੌ ਪੰਜਾਹ ਵਿੱਚ ਤੁਹਾਨੂੰ ਮਿਲ ਜਾਣਗੇ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਹੈਵੀ ਡਿਸਕਾਊਂਟ, ਸੋ ਜਲਦੀ ਤੋਂ ਜਲਦੀ ਇਹਨਾਂ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਵੀਡੀਓ ਤੇ ਲਾਸਟ ਤੱਕ ਆਪਾਂ ਆਫਰਾਂ ਹੀ ਐਡ ਕੀਤੀਆਂ। ਤੁਸੀਂ ਵਿਦਆਊਟ ਲਾਈਨਿੰਗ ਇਹ ਸੂਟ ਸਟਿਚ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੇ ਸੂਟਾਂ ਦੀ, ਤੇ ਆਫਰ ਆਪਾਂ ਹਰ ਇੱਕ ਵੀਡੀਓ ਵਿੱਚ ਐਡ ਹੀ ਕਰਦੇ ਹੁੰਨੇ ਆ। ਨੈਕਸਟ ਜੀ, ਇਹ ਬਰਬਰੀ ਦੇ ਵਿੱਚ ਆਪਣੇ ਕੋਲ ਸਟੱਫ ਰਹੇਗਾ। ਬਰਬਰੀ ਮੈਚਿੰਗ ਸੂਟ ਨੇ, ਮਸਲੀਨ ਦੀ ਨਾਲ ਪਲੇਨ ਬਾਟਮ ਰਹੇਗੀ। ਪ੍ਰਿੰਟਡ ਬਰਬਰੀ ਦੇ ਵਿੱਚ ਸ਼ਰਟ ਰਹੇਗਾ। ਤੁਸੀਂ ਬਾਰਾਂ ਸੌ ਨੜਿੰਨਵੇਂ ਵਿੱਚ ਇਹ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ, ਇਹ ਲਾਈਨਿੰਗ ਨਾਲ ਹੀ ਸਟਿਚ ਹੋਣਗੇ ਤੇ ਸਰਦਾਰੀ ਕਲਰ ਨੇ। ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਸੋ ਆਪਾਂ ਇਹਨਾਂ ਦੇ ਕਲਰ ਐਡ ਕਰਤੇ ਨੇ। ਇਹ ਪਿਓਰ ਕਾਟਨ ਦੇ ਵਿੱਚ ਰਹੇਗਾ, ਕਾਟਨ ਹਕੂਬਾ ਸ਼ਰਟ ਰਹੇਗੀ, ਨਾਰਮਲ ਪਣਾ ਰਹੇਗਾ, ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਬਾਟਮ ਆ। ਬਾਰਾਂ ਸੌ ਦੇ ਵਿੱਚ ਵਿਦਆਊਟ ਦੁਪੱਟਾ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। partywear ਸੂਟ ਰਹਿਣਗੇ। Viscose organza, ਢਾਈ ਮੀਟਰ ਸ਼ਰਟ, ਟਾਈ ਡਾਈ, ਨੈਕ ਤੇ ਵਰਕ, ਘੇਰੇ ਤੇ ਮਸਲੀਨ ਦੀ ਬਾਟਮ, ਟੈਬੀ ਮਸਲੀਨ ਦੀ ਬਾਟਮ, ਫੁੱਲ ਪਿਓਰ ਦਾ ਦੁਪੱਟਾ ਢਾਈ ਮੀਟਰ ਤੇ ਤੁਸੀਂ ਚੌਦਾਂ ਸੌ ਵਿੱਚੋਂ ਬਾਈ ਕਰ ਸਕਦੇ ਹੋ। ਇਹ ਆ ਰਹੇਗਾ ਜੀ ਏਕੇ ਟੈਕਸ ਬ੍ਰਾਂਡ ਦਾ original Burberry ਦੇ ਵਿੱਚ ਫੈਬ ਸ਼ਰਟ ਰਹੇਗਾ, ਢਾਈ ਮੀਟਰ ਸੁਪਰ ਫਾਈਨ ਪ੍ਰਿੰਟ ਆ ਤੇ ਨਾਲ ਮਸਲੀਨ ਦੀ ਸੁਪਰ ਸੌਫਟ ਕੁਆਲਿਟੀ ਵਾਲੀ ਬਾਟਮ ਰਹੇਗੀ ਢਾਈ ਮੀਟਰ, ਬਰਬਰੀ ਪ੍ਰਿੰਟ ਦੇ ਵਿੱਚ ਦੁਪੱਟਾ ਰਹੇਗਾ। ਤੁਸੀਂ ਸੋਲਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਪਿਓਰ ਵਿਸਕੋਸ ਔਰਗੈਂਜ਼ਾ ਦਾ ਸ਼ਰਟ ਰਹੇਗਾ, ਫਰੰਟ ਤੇ ਵਰਕ ਤੇ ਫੁੱਲ ਫਰੰਟ ਤੇ ਵਰਕ ਆ, ਮਸਲੀਨ ਦੀ ਬਾਟਮ ਢਾਈ ਮੀਟਰ, ਪਿਓਰ ਦਾ ਦੁਪੱਟਾ ਟਾਈ ਡਾਈ ਤੇ ਪੰਦਰਾਂ ਸੌ ਚ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਉੱਪਰ ਆਫਰ ਆ ਜੀ, ਤੇ ਸੋ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਸਿੰਗਲ ਸਿੰਗਲ ਸੂਟ ਰਹਿ ਗਿਆ। ਇੱਕ ਸੂਟ ਦਾ ਪ੍ਰਾਈਸ ਓਨਲੀ ਚਾਰ ਸੌ ਪੰਜਾਹ ਤੇ ਦੋ ਸੂਟ ਬਾਈ ਕਰੋਗੇ ਤਾਂ ਤੁਹਾਨੂੰ ਸੱਤ ਸੌ ਦੇ ਵਿੱਚ ਮਿਲ ਜਾਣਗੇ। ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਇਹਨਾਂ ਸੂਟਾਂ ਵਿੱਚ ਤੁਸੀਂ ਆਰਡਰ ਕਰ ਸਕਦੇ ਹੋ। ਕਾਟਨ ਦਾ ਸਟੱਫ ਰਹੇਗਾ, ਮੈਚਿੰਗ ਸੂਟ ਨੇ ਤੇ ਕੁਆਲਿਟੀ ਬਹੁਤ ਅੱਛੀ ਹੈ, ਸੁਪਰ ਫਾਈਨ ਫੈਬਰਿਕ, ਵਿਦਆਊਟ ਦੁਪੱਟਾ ਰਹਿਣਗੇ ਇਹ ਵਾਲੇ ਸੂਟ ਤੇ ਇਹਨਾਂ ਨੂੰ ਤੁਸੀਂ ਆਰਡਰ ਕਰ ਸਕਦੇ ਹੋ।
ਪਿਓਰ ਕਾਟਨ ਦੇ ਵਿੱਚ ਨੇ, ਵਿਦਆਊਟ ਲਾਈਨਿੰਗ ਸੂਟ ਸਟਿਚ ਹੋਣਗੇ। ਵਿੱਚ ਆਪਾਂ ਕੈਮਰਿਕ ਕਾਟਨ ਵੀ ਐਡ ਕੀਤੇ ਹੋਏ ਨੇ ਸੂਟ ਤੇ ਕੁਝ ਆਪਾਂ ਮੋਡਲ ਕਾਟਨ ਦੇ ਵੀ ਸੂਟ ਐਡ ਕੀਤੇ ਹੋਏ ਨੇ। ਮੈਚਿੰਗ ਵੀ ਨੇ, ਆਲ ਓਵਰ ਸੂਟ ਵੀ ਨੇ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, thank you.